ਹਾਂਜੀ, ਢਾਈ ਮੀਟਰ ਇਸ ਦੇ ਨਾਲ ਟੈਬੀ ਚਿਨੌਨ ਦੀ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ। ਬਾਟਮ ਉਪਾੜਾ ਸਿਲਕ ਦੀ ਢਾਈ ਮੀਟਰ ਮਿਲੇਗੀ, ਦੁਪੱਟਾ ਵੀ ਢਾਈ ਮੀਟਰ ਹੀ ਰਹੇਗਾ, ਟੈਬੀ ਚਿਨੌਨ ਡਿਜੀਟਲ ਪ੍ਰਿੰਟ ਵਾਲਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਚੌਦਾਂ ਸੌ ਪੰਜਾਹ। ਘਰ ਬੈਠੇ ਤੁਸੀਂ ਇਹ ਚੌਦਾਂ ਸੌ ਪੰਜਾਹ ਦੇ ਵਿੱਚ ਸੂਟ ਬਾਏ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਸ਼ਿਮਰ ਦੀ ਸ਼ਰਟ ਰਹੇਗੀ ਢਾਈ ਮੀਟਰ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਢਾਈ ਮੀਟਰ ਮਸਲੀਨ ਦੀ, ਦੁਪੱਟਾ ਸਵਾ ਦੋ ਮੀਟਰ ਔਰਗੈਂਜ਼ਾ ਦਾ। ਚੌਦਾਂ ਸੌ ਸੱਠ ਦੇ ਵਿੱਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਢਾਈ ਮੀਟਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਮਸਲੀਨ ਦੀ ਰਹੇਗੀ ਵਰਕ ਵਾਲੀ, ਸਵਾ ਦੋ ਮੀਟਰ ਦੁਪੱਟਾ ਔਰਗੈਂਜ਼ਾ ਦਾ। ਅੱਠ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਟੈਬੀ ਲਾਈਨਿੰਗ ਸੂਟ ਰਹੇਗਾ, ਫੈਂਸੀ ਨੈਕ ਤੇ ਵਰਕ ਆ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਟੈਬੀ ਲਾਈਨਿੰਗ ਵਾਲਾ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। ਸੱਤ ਸੌ ਨੱਬੇ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਜੋ ਵੀ ਇਸ ਵੀਡੀਓ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਪੰਜ ਮੀਟਰ ਜਾਮ ਕਾਟਨ ਦਾ ਸੂਟ, ਦੁਪੱਟਾ ਸਵਾ ਦੋ ਮੀਟਰ ਰਹੇਗਾ, ਫੋਰ ਸਾਈਡ ਵਰਕ ਵਾਲਾ। ਇੱਕ ਹਜ਼ਾਰ ਅਠਾਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਢਾਈ ਮੀਟਰ ਔਰ ਜਾਰਜਟ ਦਾ ਆਪਣੇ ਕੋਲ ਸ਼ਰਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ, ਬਾਟਮ ਢਾਈ ਮੀਟਰ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ, ਦੁਪੱਟਾ ਸਵਾ ਦੋ ਮੀਟਰ। ਪੰਜ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਫੁਲਕਾਰੀਆਂ ਆਈਆਂ ਹੋਈਆਂ ਪੰਜਾਬੀ ਸਟਾਈਲ, ਸਵਾ ਦੋ ਮੀਟਰ ਦੀ ਫੁਲਕਾਰੀ ਰਹੇਗੀ, ਹੈਵੀ ਥ੍ਰੈਡ ਵਰਕ ਹੋਇਆਗਾ। ਪੰਜ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਫੁਲਕਾਰੀ ਬਾਈ ਕਰ ਸਕਦੇ ਹੋ। ਇਹਨਾਂ ਫੁਲਕਾਰੀਆਂ ਵਾਲੇ ਡਿਜ਼ਾਈਨ ਵਿੱਚੋਂ ਕੋਈ ਵੀ ਡਿਜ਼ਾਈਨ ਜਾ ਸਕਦਾਗਾ, ਜੋ ਸਾਡੇ ਕੋਲ ਅਵੇਲੇਬਲ ਹੋਏਗਾ ਉਹੀ ਇਹ ਡਿਜ਼ਾਈਨ ਜਾਏਗਾ। ਨੈਕਸਟ ਢਾਈ ਮੀਟਰ ਸ਼ਿਮਰ ਦਾ ਸੂਟ ਸ਼ਰਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਵੀ ਢਾਈ ਮੀਟਰ, ਦੁਪੱਟਾ ਦੋ ਚਾਲੀ ਕੱਟ ਰਹੇਗੀ ਚਿਨੌਨ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਉਪਾੜਾ ਦੀ ਬਾਟਮ ਰਹੇਗੀ ਢਾਈ ਮੀਟਰ ਤੇ ਇਕੱਤੀ ਸੌ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਪੰਜ ਮੀਟਰ ਰਹੇਗਾ ਨੈਚੁਰਲ ਕਰੇਪ ਦਾ, ਇਸ ਤੇ ਹੈਂਡ ਵਰਕ ਹੋਇਆਗਾ, ਬਾਜ਼ੂ ਤੇ ਵੀ ਸਟਾਈਲ ਵਰਕ ਆ, ਫੈਂਸੀ ਸਟਾਈਲ ਵਰਕ ਹੋਇਆ, ਦੁਪੱਟਾ ਪਿਓਰ ਚਿਨੌਨ ਦਾ, ਲੈਸ ਵਰਕ ਮਿਲੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅਠਾਈ ਸੌ ਨੱਬੇ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ ਇਹ ਸੂਟ। ਨੈਕਸਟ ਢਾਈ ਮੀਟਰ ਸ਼ਰਟ ਮਿਲੇਗੀ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਮਸਲੀਨ ਦੀ ਰਹੇਗੀ, ਦੁਪੱਟਾ ਸਵਾ ਦੋ ਮੀਟਰ ਰਹੇਗਾ ਸ਼ਿਮਰ ਦਾ, ਫੋਰ ਸਾਈਡ ਲੈਸ ਮਿਲੇਗੀ। ਤੇਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਇਹ ਸੂਟ ਢਾਈ ਮੀਟਰ ਸ਼ਿਮਰ ਦਾ ਵਿਸਕੋਸ ਸ਼ਿਮਰ ਰਹੇਗੀ, ਫੈਂਸੀ ਮਿਰਰ ਵਰਕ ਹੋਇਆਗਾ, ਬਾਜ਼ੂ ਤੇ ਵਰਕ ਰਹੇਗਾ, ਬਾਟਮ ਵੀ ਇਸ ਦਾ ਮਸਲੀਨ ਦੀ, ਦੁਪੱਟਾ ਢਾਈ ਮੀਟਰ ਸਿਮਰ ਸ਼ਿਮਰ ਦਾ ਰਹੇਗਾ। ਬਾਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਆਪਣੇ ਕੋਲ ਮੈਚਿੰਗ ਰਹਿਣਗੇ, ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਇੱਕ ਸੌ ਪਚੱਤਰ ਵੱਡੇ ਪਣੇ ਦੀ ਸ਼ਰਟ ਰਹੂਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਨੇ। ਚਾਰ ਸੌ ਪੰਜਾਹ ਦੇ ਵਿੱਚ ਘਰ ਬੈਠੇ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਇਹਨਾਂ ਸੂਟਾਂ ਵਿੱਚ ਜੋ ਪ੍ਰਿੰਟ ਅਵੇਲੇਬਲ ਸੀ, ਆਪਾਂ ਐਡ ਕਰਤੇ। ਬਾਕੀ ਨੈਕਸਟ ਇਹ ਵਾਲੇ ਸੂਟ ਜੋ ਹੁਣ ਆਪਣੇ ਕੋਲ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ, ਕ੍ਰਸ਼ ਟਿਸ਼ੂ ਰਹੇਗਾ, ਫਾਸਟ ਕਲਰ ਆ। ਅੱਠ ਸੌ ਪੰਜਾਹ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਪੰਜ ਮੀਟਰ ਦਾ ਇਹ ਆਲ ਓਵਰ ਸੂਟ ਮਿਲੇਗਾ। ਇਹ ਵਾਲੇ ਸੂਟ ਆਪਣੇ ਕੋਲ ਰਹਿਣਗੇ ਜੀ, pure cotton muslin branded fabric ਆ। ਪੰਜ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ। ਨੈਕਸਟ ਆਪਣੇ ਕੋਲ ਢਾਈ ਮੀਟਰ ਸ਼ਰਟ ਰਹੇਗੀ, ਸੀਕੁਐਂਸ ਵਰਕ ਹੋਇਆ, ਪਲੇਨ ਢਾਈ ਮੀਟਰ ਬਾਟਮ ਰਹੇਗੀ, ਦੁਪੱਟੇ ਤੇ ਵੀ ਸੀਕੁਐਂਸ ਦਾ ਵਰਕ ਮਿਲੇਗਾ। ਛੇ ਸੌ ਨੜਿੰਨਵੇਂ ਦੇ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ ਆਪਣੇ ਕੋਲ ਜਾਰਜਟ ਸ਼ਰਟ ਰਹੇਗੀ, ਇਸ ਤੇ ਐਮਬ੍ਰੋਇਡਰੀ ਹੋਈ ਹੈ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਪਲੇਨ ਇਸ ਦੇ ਨਾਲ ਬਾਟਮ ਮਿਲੇਗੀ, ਦੁਪੱਟੇ ਤੇ ਵੀ ਵਰਕ ਮਿਲੇਗਾ। ਛੇ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। Next pure cotton printed shirt ਰਹੇਗੀ, ਇੱਕ ਸੌ ਪਚੱਤਰ ਵੱਡੇ ਪਣੇ ਦੀ, ਨਾਲ ਪਲੇਨ ਕਾਟਨ ਰਿਓਨ ਦੀ ਬਾਟਮ ਮਿਲੇਗੀ ਢਾਈ ਮੀਟਰ, ਡਿਜ਼ਾਈਨਰ ਦੁਪੱਟਾ ਮਿਲੇਗਾ ਢਾਈ ਮੀਟਰ, ਮਲ ਕਾਟਨ ਡਿਜ਼ਾਈਨਰ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ ਅੱਠ ਸੌ ਨੜਿੰਨਵੇਂ ਦੇ ਵਿੱਚ। ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲੇ ਆਪਣੇ ਕੋਲ ਸੂਟ ਰਹਿਣਗੇ, ਡਿਜੀਟਲ ਪ੍ਰਿੰਟਸ ਟੈਬੀ ਲਾਈਨਿੰਗ ਜਾਰਜਟ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਦਾ ਸਟੱਫ ਵਧੀਆ ਏ। ਪੰਜ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਔਰ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵਾਲੇ ਸੂਟ ਆਪਣੇ ਕੋਲ ਮੈਚਿੰਗ ਰਹਿਣਗੇ ਕੈਮਰਿਕ ਕਾਟਨ ਦੇ। ਚਾਰ ਸੌ ਪੰਜਾਹ ਦੇ ਵਿੱਚ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। Thank you ਜੀ।